ਸਾਰੀ ਸੰਗਤ ਨੂੰ ਬਈ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਉਮੀਦ ਆ ਸਾਰੇ ਵਧੀਆ ਹੋਵੋਗੇ। ਅਤੇ ਅੱਜ ਆਪਾਂ ਪਿੰਡ ਲੋਪੋ ਗਹਿਣੇ ਸ਼ਾਹ ਦੇ ਜਿਹੜੇ ਸੇਵਾਦਾਰ ਆ, ਉਹਨਾਂ ਵਿੱਚੋਂ ਇੱਕ ਮੁੱਖ ਸੇਵਾਦਾਰ ਆਪਣੇ ਬਾਈ ਬਹਾਦਰ ਦੇ ਘਰੇ ਇਕੱਠੇ ਹੋਏ ਆ। ਇਕੱਠੇ ਹੋਏ ਆ ਆਪਾਂ ਟਾਂਗਰ ਵਾਸਤੇ ਕਹਿਣਾ ਪਿੰਡ ਲੋਪੋ ਦੇ ਵਿੱਚ, ਹੈ ਨਾ। ਜਿਵੇਂ ਕਿ ਸਭ ਨੂੰ ਪਤਾ ਹੈ, ਸੰਤ ਬਾਬਾ ਅਮਰ ਸਿੰਘ ਜੀ ਮੱਲੇ ਵਾਲੇ ਮੱਲੇ ਵਾਲਿਆਂ ਨੇ ਡਿਊਟੀ ਲਾਈ ਸੀ ਅਠਾਰਾਂ ਉੱਨੀ ਸਾਲ ਪਹਿਲਾਂ ਕਿ ਤੂੜੀ ਬਣਦੀ ਆ ਗਊਆਂ ਦੀ ਖਾਤਰ। ਤੂੜੀ ਇਹ ਰਾਜਸਥਾਨ ਜਾਂਦੀ ਆ, ਜਿੱਥੇ ਗਊਆਂ ਕੋਲੇ ਪੱਠੇ ਨਹੀਂ ਪਹੁੰਚਦੇ, ਤੂੜੀ ਨਹੀਂ ਪਹੁੰਚਦੀ, ਅਤੇ ਉੱਥੇ ਆਪਣੇ ਸੰਗਤ ਤੂੜੀ ਲੈ ਕੇ ਜਾਂਦੀ ਆ ਵੀਰ ਮੱਲੇ ਵਾਲੇ। ਅਤੇ ਉਹਨਾਂ ਅੱਜ ਸਾਰੇ ਪਿੰਡ ਨੂੰ ਆਪਾਂ ਕਹਿਣ ਵਾਸਤੇ ਇਕੱਠ ਕੀਤਾ, ਇਕੱਠੇ ਹੋਏ ਆ ਕਿ ਘਰ ਘਰ ਜਾ ਕੇ ਆਪਾਂ ਸਾਰਿਆਂ ਨੂੰ ਦੱਸੀਏ ਵੀ ਤੂੜੀ ਬਣਾਵਾਂਗੇ ਅਗਾਂਹ ਆਪਾਂ ਜੋ ਕਣਕਾਂ ਵੱਢੀਆਂ ਗਈਆਂ। ਅਤੇ ਬਾਈ ਕੈਫ ਹੁਣੀ, ਬਾਈ ਅੰਗਰੇਜ਼ ਹੁਣੀ, ਵੱਡੇ ਬਾਈ ਆਪਣੇ ਨਾਮ ਲਿਖ ਰਹੇ ਆ, ਹੈ ਨਾ। ਸਾਰੀ ਸੰਗਤ ਦਾ ਪਹਿਲਾਂ ਤਾਂ ਧੰਨਵਾਦ ਜਿਹੜੇ ਇੰਨੇ ਇਕੱਠੇ ਹੋਏ ਆ ਵੀਰ। ਅਤੇ ਆਪਾਂ ਸਾਰੇ ਪਿੰਡ ਨੂੰ ਬੇਨਤੀ ਕਰਦੇ ਹਾਂ ਨਿਮਰਤਾ ਸਹਿਤ ਵੀ ਪਹਿਲਾਂ ਵਾਂਗ ਜਿਵੇਂ ਅਠਾਰਾਂ ਉੱਨੀ ਸਾਲ ਹੋ ਗਏ ਤੁਸੀਂ ਸਾਥ ਦਿੰਦੇ ਆ ਰਹੇ ਹੋ, ਸਾਡਾ ਸਾਰਾ ਪਿੰਡ ਸਾਥ ਦਿੰਦਾ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਅਤੇ ਅੱਜ ਪਹਿਲਾ ਦਿਨ ਆਪਾਂ ਗੇੜਾ ਦੇ ਰਹੇ ਹਾਂ, ਕੱਲ੍ਹ ਨੂੰ ਗੇੜਾ ਦੇਵਾਂਗੇ ਸਾਰੇ ਪਿੰਡ ਵਿੱਚ। ਅਤੇ ਸਭ ਨੂੰ ਪਤਾ ਇਹ ਡਿਊਟੀ ਲੱਗੀ ਹੋਈ ਆ ਸੰਤ ਬਾਬਾ ਅਮਰ ਸਿੰਘ ਜੀ ਮੱਲੇ ਵਾਲਿਆਂ ਵੱਲੋਂ। ਅਤੇ ਬਾਈ ਕੈਫ ਹੁਣੀ ਨਾਮ ਨੋਟ ਕਰ ਰਹੇ ਆ। ਹੁਣ ਗੱਦੀ ਦੇ ਬਾਬਾ ਦਰਸ਼ਨ ਬਾਬਾ ਵੱਲੋਂ ਇਹ ਸੇਵਾ। ਅਤੇ ਬਾਕੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਬਾਈ, ਵੀਡੀਓ ਹੈ ਨਾ ਬਣਾਵਾਂਗੇ ਆਪਾਂ, ਸਭ ਕੁਝ ਦੱਸਾਂਗੇ ਦੱਸਾਂਗੇ ਤੁਹਾਨੂੰ। ਧੰਨਵਾਦ।